ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤੇ ਜਿੱਦਾਂ ਪਹਿਲਾਂ ਹੀ ਸਾਰਿਆਂ ਨੂੰ, ਆਮ ਜਨਤਾ ਵੀ ਜਾਣਦੀ ਹੈ ਕਿ ਪਹਿਲਾਂ ਵੀ ਉਹਨਾਂ ਦੇ NSA ਉੱਪਰ ਇਹ ਜਿਹੜੀ ਲਾਈ ਗਈ ਆ, ਉਹ ਵੀ ਇਹਨਾਂ ਨੂੰ ਪੋਲੀਟੀਕਲ ਡਰ ਦੀ ਵਜ੍ਹਾ ਨਾਲ ਲਾਈ ਗਈ ਕਿ ਇਹਨਾਂ ਨੂੰ ਪਤਾ ਸੀ ਕਿ ਅੰਮ੍ਰਿਤਪਾਲ ਨੂੰ ਲੋਕ ਬਹੁਤ, ਪੰਜਾਬ ਦੇ ਲੋਕ ਬਹੁਤ ਵੱਡੇ ਪੱਧਰ ਤੇ ਚਾਹ ਰਹੇ ਆ, ਤੇ ਇਸ ਕਰਕੇ ਜੇ ਅਗਰ ਉਹਨਾਂ ਨੂੰ ਉਹਦਾ ਰਸਤਾ ਨਾ ਰੋਕਿਆ ਗਿਆ ਤੇ ਸਾਡੀਆਂ ਗੱਦੀਆਂ ਨੂੰ ਖਤਰਾ ਵਾ। ਤੇ ਹੁਣ ਵੀ ਇਹੋ ਕੁਝ ਕੀਤਾ ਜਾ ਰਿਹਾ ਕਿ UAPA ਜਿਹੜਾ ਇਹੋ ਜਿਹੇ ਉਹਨਾਂ ਦੀ NSA ਇੱਕ ਸਾਲ ਪਹਿਲਾਂ ਵੀ ਇਹਨਾਂ ਨੇ ਜ਼ਬਰਦਸਤੀ ਵਧਾ ਕੇ ਇੱਕ ਸਾਲ ਉਹਨਾਂ ਨੂੰ ਅੰਦਰ ਰੱਖਿਆ, ਤੇ ਹੁਣ NSA ਖਤਮ ਹੋਣ ਦਾ ਟਾਈਮ ਆਇਆ ਤੇ ਇੱਕ ਅਸੀਂ ਜਿਹੜੀ ਪੋਲੀਟੀਕਲ ਪਾਰਟੀ ਲਾਂਚ ਕਰਨ ਵਾਸਤੇ ਤਿਆਰੀ ਕਰ ਰਹੇ ਹਾਂ, ਤੇ ਉਹਨੂੰ ਰੋਕਣ ਦੀ ਵੀ ਇਹ ਬਹੁਤ ਵੱਡੀ ਸਾਜ਼ਿਸ਼ ਆ। ਇੱਕ Bhagwant Mann ਜਿਹੜਾ ਹੈ ਕਿ ਉਹਦਾ ਸਿੱਖ ਵਿਰੋਧੀ ਚਿਹਰਾ ਜਿਹੜਾ ਕਿ ਉਹ ਇੱਕਦਮ ਨੰਗਾ ਹੋ ਰਿਹਾ ਕਿ ਹੋਰ ਇੰਨੇ ਮਸਲੇ ਆ, ਹੋਰ ਕਿਸੇ ਤੇ ਕੋਈ ਇਹੋ ਜਿਹੇ ਨਹੀਂ ਲਾਈ ਜਾ ਰਹੀਆਂ, ਬਿਨਾਂ ਕਿਸੇ ਜਾਂਚ ਪੜਤਾਲ ਤੋਂ, ਬਿਨਾਂ ਕਿਸੇ ਸਬੂਤਾਂ ਤੋਂ ਇਹ ਚੀਜ਼ਾਂ ਜਿਹੜੀਆਂ ਕਿ ਇੱਕ ਅੰਮ੍ਰਿਤਪਾਲ ਨੂੰ ਬਦਨਾਮ ਕਰਨ ਵਾਸਤੇ, ਉਹਦੀ ਛਵੀ ਲੋਕਾਂ 'ਚ ਖਰਾਬ ਕਰਨ ਵਾਸਤੇ ਸਾਰਾ ਕੁਝ ਕੀਤਾ ਜਾ ਰਿਹਾ ਕਿ ਇਹਦੇ 'ਚ ਕੋਈ ਸੱਚਾਈ ਨਹੀਂ। ਇਹ ਜੋ ਚੀਜ਼ਾਂ ਕਹਾਣੀਆਂ ਬਣਾਈਆਂ ਜਾ ਰਹੀਆਂ, ਇਹ ਮੇਰੇ ਖਿਆਲ ਦੇਸ਼ ਦੇ ਸਿਸਟਮ ਦੇ ਉੱਪਰ ਵੀ ਇੱਕ ਬਹੁਤ ਵੱਡਾ ਸਵਾਲੀਆ ਚਿੰਨ੍ਹ ਹੈ ਕਿ ਜੇ ਉਹ ਜੋ ਇਹ ਕਹਿ ਰਹੇ ਆ ਕਿ ਉਹਦੇ ਲਿੰਕ ਸਥਾਪਿਤ ਹੁੰਦੇ ਤੇ ਲਿੰਕ ਫਿਰ ਮੇਰੇ ਖਿਆਲ ਹੈ ਕਿ ਜਿਹੜੀਆਂ ਸਾਡੀਆਂ ਇਨਵੈਸਟੀਗੇਸ਼ਨ ਏਜੰਸੀਆਂ ਜਾਂ ਦੂਜੇ ਤੀਜੇ ਜਿਹੜੇ ਆ, ਉਹ ਕੀ ਕਰ ਰਹੇ, ਉਹ ਕਿੱਦਾਂ ਕਿੱਦਾਂ ਉਹਦੇ ਇਹ ਇਹਨਾਂ ਦਾ ਪ੍ਰਬੰਧ ਕੀ ਕਹਿ ਰਿਹਾ ਫਿਰ। ਇਹ ਜਿਹੜੇ ਸਾਰਾ ਕੁਝ ਇਹ ਮੈਨੂਪੂਲੇਟਡ ਕੀਤਾ ਜਾ ਰਿਹਾ। ਕੁਛ ਸਾਡੀਆਂ ਪੰਜਾਬ ਦੀਆਂ ਰਾਜਨੀਤਿਕ ਧਿਰਾਂ ਦਾ ਵੀ ਇਹਦੇ 'ਚ ਬਹੁਤ ਵੱਡਾ ਹੱਥ ਆ ਕਿ ਉਹਨਾਂ ਨੂੰ ਵੀ ਇਹ ਖਤਰਾ ਪੈਦਾ ਹੋਇਆ ਕਿ ਅੰਮ੍ਰਿਤਪਾਲ ਦੇ ਆਉਣ ਨਾਲ ਉਹਨਾਂ ਦੀਆਂ ਗੱਦੀਆਂ ਨੂੰ ਵੀ ਖਤਰਾ, ਇਸ ਕਰਕੇ ਸਾਰੇ ਜਣੇ ਰਲ ਮਿਲ ਕੇ ਇਸ ਚੀਜ਼ ਨੂੰ ਅੱਗੇ ਵਧਾ ਰਹੇ ਆ। ਤੇ ਮੇਰਾ ਖਿਆਲ ਹੈ ਕਿ ਹੁਣ ਸੰਗਤਾਂ, ਜਨਤਾ ਸਭ ਕੁਝ ਸਹੀ ਤਰੀਕੇ ਨਾਲ ਸਮਝ ਰਹੀ ਆ ਤੇ ਇਹ ਇਹਨਾਂ ਦੀ ਜਿਹੜੀ ਹੈ ਨਾ ਚਾਲਾਂ ਨੂੰ ਸਾਰਿਆਂ ਨੂੰ ਲੋਕ ਨੰਗਾ ਕਰ ਦੇਣਗੇ। ਇਹ ਮੇਰਾ ਖਿਆਲ ਹੈ ਕਿ ਜਿਹੜੇ ਇਸ ਮੁਹਿੰਮ 'ਚ ਲੱਗ ਕੇ ਸ਼ਾਇਦ ਉਹ ਸੋਚਦੇ ਕਿ ਅਸੀਂ ਪੰਥ ਦੀ ਬਹੁਤ ਵੱਡੀ ਸੇਵਾ ਕਰ ਰਹੇ ਹਾਂ, ਉਹਨਾਂ ਦਾ ਵੀ ਇਹ ਚੀਜ਼ ਲੋਕਾਂ ਨੂੰ ਇਹ ਵੀ ਪਤਾ ਲੱਗ ਰਿਹਾ ਕਿ ਉਹ ਪੰਥ ਦੇ ਨਾਂ ਤੇ ਕੀ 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 ਕੁਛ ਕਰ ਰਹੇ ਆ, ਆਪਣੇ ਪੰਥ ਨੂੰ ਢਾਹ ਲਾਉਣ ਵਾਲੀਆਂ ਗੱਲਾਂ ਕਰਕੇ ਜਾਂ ਉਹਨਾਂ ਦਾ ਹੱਥ ਠੋਕਾ ਬਣ ਕੇ ਜੋ ਕੰਮ ਕਰ ਰਹੇ ਆ, ਉਹਨਾਂ ਨੂੰ ਵੀ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਹੈ ਕਿ ਅਸੀਂ ਕਰ ਕੀ ਰਹੇ ਹਾਂ।
वांटेड डल्ला के साथ को साथ जोड़ा जा रहा है, पहले नहीं था, अब ये जोड़ा है, क्यों कर वो रैली को लेके किया जा रहा है सब जो आप कर रहे हैं, एक पार्टी अनाउंस कर रहे हैं।
ਹਾਂਜੀ, ਇਹ ਤਾਂ ਤੁਹਾਨੂੰ ਦਿਸਦਾ ਕਿ ਇਹਨਾਂ ਨੂੰ ਸਾਰੀਆਂ ਧਿਰਾਂ ਨੂੰ, ਪੋਲੀਟੀਕਲ ਲੋਕਾਂ ਨੂੰ ਜ਼ਿਆਦਾ ਖਤਰਾ ਹੋ ਗਿਆ ਆ। ਜੋ ਜਦੋਂ ਤੋਂ ਉਹ ਇਲੈਕਸ਼ਨ ਜਿੱਤ ਗਏ, ਉਦੋਂ ਤੋਂ ਤੇ ਇਹਨਾਂ ਦੀ ਨੀਂਦ ਹਰਾਮ ਹੋਈ ਪਈ ਹੈ। ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਰੋਕਣ ਦੀ ਕੋਸ਼ਿਸ਼ ਵਾਸਤੇ ਕੋਈ ਨਾ ਕੋਈ ਨਿੱਤ ਨਵੇਂ ਦਿਨ ਕੋਈ ਨਾ ਕੋਈ ਪ੍ਰਾਪੇਗੰਡਾ ਉਹਨਾਂ ਦੇ ਖਿਲਾਫ ਚਲਾਇਆ ਜਾ ਰਿਹਾ। ਤੇ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਇਸੇ ਕਰਕੇ ਵਾਪਰ ਰਹੀਆਂ ਕਿ ਉਹਨਾਂ ਨੂੰ ਪਤਾ ਹੈ ਕਿ ਉਹ ਪੋਲੀਟੀਕਲ ਤੌਰ ਤੇ ਅਗਰ ਉਹ ਮੈਦਾਨ 'ਚ ਆ ਜਾਂਦੇ ਆ ਤੇ ਸਾਡੀਆਂ ਗੱਦੀਆਂ ਨੂੰ ਖਤਰਾ ਵਾ, ਤੇ ਇਸ ਕਰਕੇ ਇਹ ਸਾਰਾ ਪੋਲੀਟੀਕਲ ਮੋਟੀਵੇਟਡ ਹੈ ਸਾਰਾ ਕੁਝ ਕੀਤਾ ਜਾ ਰਿਹਾ। ਹਾਂਜੀ।